ਸਤਿ ਸ਼੍ਰੀ ਅਕਾਲ ਜੀ, Punjabanpb31 boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਭੈਣਾਂ ਦੇ ਲਈ ਨਿਊ ਆਰਟੀਕਲ ਲੈ ਕੇ ਆਏ ਹਾਂ। ਇਹ ਆਰਟੀਕਲ ਕਾਟਨ ਮਸਲੀਨ ਦਾ matching suit ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਦੇ ਵਿੱਚ ਕਾਟਨ ਮਸਲੀਨ, ਬਹੁਤ ਪਿਆਰਾ ਜਿਹਾ ਸਟੱਫ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਹੈ। ਸ਼ਰਟ ਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਨੇਵੀ ਬਲੂ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ, ਕਾਟਨ ਮਸਲੀਨ। ਇਹਦੇ ਨਾਲ ਆਪਾਂ ਸੈਲਫ ਪ੍ਰਿੰਟ ਦੀ ਬਾਟਮ ਪੇਅਰ ਅਪ ਕੀਤੀ ਹੈ, ਮਸਲੀਨ ਦੀ ਬਾਟਮ ਹੀ ਰਹੇਗੀ। ਚੈੱਕ ਕਰੋ ਜੀ, ਕਿੰਨਾ ਪਿਆਰਾ ਜਿਹਾ ਕਲਰ ਹੈ। ਸਟੱਫ ਬਹੁਤ ਵਧੀਆ ਕੁਆਲਿਟੀ ਦਾ ਸਟੱਫ ਰਹੇਗਾ ਮਸਲੀਨ ਦਾ, ਮਸਲੀਨ ਕਾਟਨ ਮਸਲੀਨ ਰਹੇਗੀ ਜੀ। matching suit ਹੈ। ਸੂਟ ਦਾ ਪ੍ਰਾਈਸ ਰਹੇਗਾ ਜਿਹੜਾ 590। ਇਹਦੇ ਵਿੱਚ ਆਪਾਂ ਨੂੰ ਦੋ ਕਲਰ ਮਿਲਣਗੇ। ਇਹ ਫਸਟ ਕਲਰ ਹੈ ਨੇਵੀ ਬਲੂ, ਚੈੱਕ ਕਰੋ ਜੀ। ਕਲਰ ਹੈ ਮਹਿੰਦੀ ਗ੍ਰੀਨ, ਬਹੁਤ ਪਿਆਰਾ ਜਿਹਾ ਕਲਰ ਹੈ। ਸੈਲਫ ਦੇਖੋ ਜੀ, ਡਿਜੀਟਲ ਪ੍ਰਿੰਟ ਦੇ ਵਿੱਚ shirt, cotton muslin, without lining ਬਣਨ ਵਾਲੇ ਸੂਟ ਨੇ ਇਹ। ਤੁਸੀਂ ਚੈੱਕ ਕਰ ਸਕਦੇ ਹੋ, ਗਰਮੀਆਂ ਦੇ ਵਿੱਚ ਆਪਾਂ ਵੇਅਰ ਕਰ ਸਕਦੇ ਹਾਂ ਇਹਨਾਂ ਸੂਟਾਂ ਨੂੰ। ਨਾਲ ਆਪਾਂ ਸੈਲਫ ਪ੍ਰਿੰਟ ਦੀ ਬਾਟਮ ਪੇਅਰ ਅਪ ਕੀਤੀ ਹੈ। ਬਾਟਮ ਦਾ ਥੋੜਾ ਜਿਹਾ ਕਲਰ ਦਾ ਡਿਫਰੈਂਸ ਆ ਰਿਹਾ ਜੀ। ਮਹਿੰਦੀ ਸ਼ੇਡ ਦੀ ਬਾਟਮ ਰਹੇਗੀ, ਮਹਿੰਦੀ ਗ੍ਰੀਨ, ਬਹੁਤ ਪਿਆਰਾ ਜਿਹਾ ਗ੍ਰੀਨ ਕਲਰ ਹੈ ਇਹ। ਇੱਕ ਵਾਰ ਆਪਾਂ ਚੈੱਕ ਕਰ ਸਕਦੇ ਹਾਂ। ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰਦੇ ਰਹੋ ਜੀ। ਇਹਦਾ ਰੇਟ ਵੀ 590 ਰੁਪਏ ਰਹੇਗਾ। ਇੱਕ ਭੈਣਾਂ ਨੂੰ ਬੇਨਤੀ ਸੀ ਕਿ ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ, ਕਿਉਂਕਿ ਸਟੱਫ ਦੀ ਕੁਆਲਿਟੀ ਵਗੈਰਾ ਸਾਰਾ ਰੇਟ ਇਹਦੇ ਵਿੱਚ ਮੈਂਸ਼ਨ ਕੀਤਾ ਹੁੰਦਾ ਆਪਣਾ। ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਹੁਣ ਸਹੀ ਕਲਰ ਆ ਰਿਹਾ ਇਹਦੇ ਵਿੱਚ, ਚੈੱਕ ਕਰੋ ਜੀ। ਆਪਾਂ ਨੂੰ ਮਸਟਰਡ ਸ਼ੇਡ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ, ਬਹੁਤ ਪਿਆਰਾ ਜਿਹਾ ਕਲਰ ਚੈੱਕ ਕਰ ਸਕਦੇ ਹੋ ਜੀ। ਵਿੱਚ ਫਲਾਵਰ ਬਣੇ ਹੋਏ ਨੇ, ਕਲਰ ਕੰਬੀਨੇਸ਼ਨ ਬਹੁਤ ਵਧੀਆ ਜੀ ਇਹਦਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹਦੀ ਆਪਾਂ ਕਾਟਨ ਮਸਲੀਨ ਦੇਖੋ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲੇ ਨੇ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੇ ਪਿਆਰੇ ਕਲਰ ਨੇ ਇਹ। ਤੇ ਨਾਲ ਆਪਾਂ ਦੇਖੋ ਜੀ ਬਾਟਮ ਪੇਅਰ ਅਪ ਕੀਤੀ ਹੈ, ਸੈਲਫ ਪ੍ਰਿੰਟ ਦੀ ਬਾਟਮ ਪੇਅਰ ਅਪ ਕੀਤੀ ਹੈ। ਚੈੱਕ ਕਰੋ ਜੀ, ਮਸਟਰਡ ਕਲਰ ਰਹੇਗਾ।
ਚੈੱਕ ਕਰੋ ਜੀ, ਹੁਣ ਸਹੀ ਸ਼ੇਡ ਆ ਰਿਹਾ ਕਲਰ ਦਾ। ਦੇਖੋ, ਚੈੱਕ ਕਰੋ ਜੀ, ਕਿੰਨਾ ਸੋਹਣਾ ਸ਼ੇਡ ਹੈ ਇਹ। ਇਹਦਾ ਰੇਟ ਵੀ 590 ਰਹੇਗਾ। ਵਿਦਆਊਟ ਲਾਈਨਿੰਗ ਬਣਨ ਵਾਲੇ ਨੇ। ਲੇਸ ਨਾਲ ਆਪਾਂ ਫਿਨਿਸ਼ਿੰਗ ਦੇ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ। ਕਲਰ ਆਪਾਂ ਨੂੰ ਲਵੈਂਡਰ ਮਿਲੇਗਾ। ਬਹੁਤ ਪਿਆਰਾ ਜਿਹਾ ਲਵੈਂਡਰ ਸ਼ੇਡ ਹੈ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਟਰਾਸਟ ਵੀ ਬਹੁਤ ਸੋਹਣੇ ਬਣੇ ਹੋਏ ਨੇ ਇਹਦੇ ਵਿੱਚ। ਇਹ ਸ਼ਰਟ ਰਹੇਗੀ, ਸੈਲਫ ਪ੍ਰਿੰਟ ਦੀ ਸ਼ਰਟ ਰਹੇਗੀ। ਦੇਖੋ, ਚੈੱਕ ਕਰੋ, ਡਿਜੀਟਲ ਪ੍ਰਿੰਟ, ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੈ, ਤੁਸੀਂ ਚੈੱਕ ਕਰੋ ਜੀ। ਨਾਲ ਆਪਾਂ ਸੈਲਫ ਪ੍ਰਿੰਟ ਦੀ ਬਾਟਮ ਪੇਅਰ ਅਪ ਕੀਤੀ ਹੈ। ਤੁਸੀਂ ਚੈੱਕ ਕਰੋ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਤੇ ਆਪਣਾ ਆਰਡਰ ਬੁੱਕ ਕਰਦੇ ਰਹੋ ਜੀ। ਇਹਦੇ ਸੂਟ ਦਾ ਰੇਟ ਵੀ 590 ਰਹੇਗਾ। ਚੈੱਕ ਕਰੋ ਜੀ, ਬਹੁਤ ਪਿਆਰੇ ਪਿਆਰੇ ਕਲਰ। ਇੱਕ ਦੁਬਾਰਾ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆ ਕਲਰ ਜੀ। ਚੈੱਕ ਕਰੋ ਜੀ, ਕਿੰਨਾ ਸੋਹਣਾ ਲਵੈਂਡਰ ਸ਼ੇਡ। ਸਕਰੀਨਸ਼ਾਟ ਲੈਂਦੇ ਰਹੋ ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰਦੇ ਰਹੋ ਜੀ। ਨੈਕਸਟ ਮਸਟਰਡ ਗ੍ਰੀਨ, ਬਹੁਤ ਪਿਆਰਾ ਜਿਹਾ green colour and navy blue। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਮੈਨੂੰ ਡੀਐਮ ਕਰ ਸਕਦੇ ਹੋ। ਮੇਰਾ ਨੰਬਰ 94630 38502 ਤੇ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਆ ਜੀ। ਆਰਟੀਕਲ ਆਪਣਾ ਰਹੇਗਾ cotton suit, cotton ਦੁਪੱਟਾ। ਦੇਖੋ, ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਵਿਦ ਦੁਪੱਟਾ ਜੀ, ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪਿਆਰਾ ਜਿਹਾ ਸ਼ੇਡ ਹੈ ਜੀ। ਤੇ ਇਹਦਾ ਰੇਟ ਰਹੇਗਾ 450 ਰੁਪਏ। ਇਹਦੇ ਵਿੱਚ ਆਪਾਂ ਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਕਲਰ ਜੀ, ਕਲਰ ਦੇਖੋ, ਬਲੂ ਜੀ ਸ਼ੇਡ ਦੇ ਵਿੱਚ, ਸਕਾਈ ਬਲੂ ਜਿਹਾ। ਇਹਦੇ ਨਾਲ ਵਿਦ ਦੁਪੱਟਾ, ਕਾਟਨ ਦਾ ਦੁਪੱਟਾ ਰਹੇਗਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ। ਸੂਟ ਦੀ ਲੁੱਕ ਵੀ ਤੁਸੀਂ ਚੈੱਕ ਕਰ ਸਕਦੇ ਹੋ। ਲੇਸ ਨਾਲ ਫਿਨਿਸ਼ਿੰਗ ਦੇ ਕੇ ਆਪਣਾ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਤਾਂ ਇਹਦਾ ਰੇਟ ਵੀ 450 ਰੁਪਏ ਹੀ ਰਹੇਗਾ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਤੇ ਮੈਨੂੰ ਡੀਐਮ ਕਰਦੇ ਰਹੋ। ਨੈਕਸਟ ਕਲਰ ਇਹਦੇ ਵਿੱਚ ਆਪਾਂ ਨੂੰ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਜਿਹਾ ਕਲਰ ਰਾਣੀ ਸ਼ੇਡ ਦੇ ਵਿੱਚ।
ਡਾਰਕ ਪਰਪਲ ਜਿਹੀ ਸ਼ੇਡ ਦੇ ਵਿੱਚ ਇਹ ਆਪਾਂ ਨੂੰ ਸੂਟ ਮਿਲੇਗਾ। ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਟਾਈ ਅਪ ਕੀਤਾ ਆਪਾਂ, ਚੈੱਕ ਕਰੋ ਜੀ। ਕਲਰ ਕੰਟਰਾਸਟ ਬਹੁਤ ਸੋਹਣੇ ਨੇ ਤੇ ਰੇਟ ਵੀ ਬਹੁਤ ਘੱਟ ਹੈ ਜੀ। 450 ਦੇ ਵਿੱਚ ਤੁਸੀਂ ਵਿਦ cotton dupatta suit ਲੈ ਸਕਦੇ ਹੋ। ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਜੀ। ਤੁਸੀਂ ਚੈੱਕ ਕਰੋ ਜੀ, ਕਿੰਨਾ ਸੋਹਣਾ, ਕਿੰਨਾ ਪਿਆਰਾ ਜਿਹਾ ਸੂਟ ਹੈ। ਬਹੁਤ ਪਿਆਰੇ ਪਿਆਰੇ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਮਸਟਰਡ ਕਲਰ ਦੇ ਵਿੱਚ ਸਕਿਨ ਨਾਲ ਜਿਹੜਾ ਕਲਰ ਕੰਬੀਨੇਸ਼ਨ ਹੈ। ਨਾਲ ਦੁਪੱਟਾ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਦੁਪੱਟਾ ਜੀ। cotton suit ਹੈ with dupatta, cotton suit with dupatta, rate ਸਿਰਫ 450 ਰੁਪਏ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਪਿਆਰੇ ਪਿਆਰੇ ਜਿਹੜੇ ਇਹ ਕਲਰ ਨੇ, ਤੁਸੀਂ ਚੈੱਕ ਕਰੋ ਜੀ। ਕਾਟਨ ਬਹੁਤ ਪਿਆਰੀ ਹੈ ਜੀ, ਸੌਫਟ ਵਾਲੀ ਕਾਟਨ ਹੈ ਜੀ। ਕਲਰ ਇਹਦੇ ਵਿੱਚ ਮਿਲੇਗਾ, ਚੈੱਕ ਕਰੋ ਜੀ। ਅਨੀਅਨ ਜਿਹੀ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ ਹੈ। ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਸੂਟ, ਰੇਟ ਸਿਰਫ 450 ਰੁਪਏ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤਾਂ ਉਹ ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ ਤੇ ਮੈਨੂੰ ਡੀਐਮ ਕਰਦੇ ਰਹੋ। ਮੇਰਾ ਨੰਬਰ ਨੋਟ ਕਰ ਸਕਦੇ ਹੋ ਜੀ ਤੁਸੀਂ, 94630-38502। ਤੁਸੀਂ ਚੈੱਕ ਕਰੋ ਜੀ। ਕਰ ਦਿੰਦੇ ਆ ਜੀ ਆਪਾਂ। ਰੇਟ 450 ਰੁਪਏ ਵਿਦ ਦੁਪੱਟਾ ਸੂਟ। ਚੈੱਕ ਕਰੋ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈਂਦੇ ਰਹੋ। ਬਹੁਤ ਪਿਆਰੇ ਪਿਆਰੇ ਕਲਰ। ਤੇ ਮੇਰੀ ਵੀਡੀਓ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਦੀ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਮੇਰੀ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ ਜੀ। ਧੰਨਵਾਦ। ਚੈੱਕ ਕਰੋ।